ਇਹ ਅੱਠ ਤਰੀਕ ਦੀ ਰਾਤ ਨੂੰ ਇੱਥੇ ਜਿਹੜਾ ਕਾਦੀਆਂ ਰੋਡ ਜਿਹੜਾ ਹੈਗਾ ਨਾ, ਕਾਲਾ ਸਿੰਘ ਰੋਡ ਹੈਗਾ, ਜਲੰਧਰ ਤੋਂ ਜਾਂਦਾ ਹੈ, ਇੱਥੇ ਪੈਟਰੋਲ ਪੰਪ ਦੇ ਉੱਤੇ ਦੋ ਮੁੰਡਿਆਂ ਨੇ ਜਿਹੜੇ ਕਿ ਪਿਸਟਲ ਉਹਨਾਂ ਦੇ ਕੋਲ ਸੀ, ਇੱਕ ਕੋਲ ਪਿਸਟਲ ਸੀ, ਜਿਨ੍ਹਾਂ ਨੇ ਆਣ ਕੇ ਉਹਦੇ 'ਚ ਜਿਹੜੇ ਦੋ ਪੰਪ ਵਾਲੇ ਪਹਿਲਾਂ ਹੀ ਉਹਨਾਂ ਨੇ ਅੰਦਰ ਵੜ ਕੇ ਕੁੰਡਾ ਲਾ ਲਿਆ ਸੀ ਤੇ ਇੱਕ ਨੂੰ ਨਾਲ ਲੈ ਕੇ ਤੇ ਉਹਦੇ ਚੋਂ ਜਿਹੜਾ ਉਹਨਾਂ ਦੇ ਆਫਿਸ ਦੇ ਵਿੱਚੋਂ ਕੈਸ਼ ਲੁੱਟ ਕੇ ਲੈ ਗਏ ਸੀਗੇ। ਅਹ ਹਾਂਜੀ,
ਕਿੰਨਾ ਸੀਗਾ ਜੀ? ਕਿੰਨਾ ਕੈਸ਼ ਸੀਗਾ?
ਕੈਸ਼ ਦਾ ਡਿਫਰੈਂਟ ਸੀਗਾ ਹੈਗਾ, ਜੋ ਉਹਨਾਂ ਦੇ ਅਹ, ਉਸ ਟਾਈਮ ਜਿਹੜਾ ਉਹ ਫਿਗਰ ਦਿੱਤੀ ਸੀ ਉਹ ਹੋਰ ਸੀ, ਪਰ ਜਿਹੜਾ ਐਕਚੁਅਲੀ ਜਿਹੜਾ ਉਹ ਸੰਤਾਲੀ ਹਜ਼ਾਰ ਰੁਪਏ ਸੀਗਾ।
ਅੱਛਾ ਜੀ, ਮ- ਉਹਨਾਂ ਨੇ ਉਹਨਾਂ ਨੇ ਮੇਰੇ ਖਿਆਲ ਦੋ ਲੱਖ ਲਿਖਾਇਆ ਸੀ।
ਜਿਹੜਾ ਹਾਂ, ਉਹਨਾਂ ਨੇ ਲਿਖਾਇਆ ਸੀ, ਬਟ ਜੋ ਉਸ ਤੋਂ ਬਾਅਦ ਮੈਨੇਜਰ ਨੇ ਵੀ ਜਿਹੜਾ ਉਹ 'ਚ ਇੱਕ ਸਪਸ਼ਟੀਕਰਨ ਦਿੱਤਾ ਹੈ, ਉਹਨੇ ਸੰਤਾਲੀ ਹੀ ਕਿਹਾ ਸੀਗਾ।
ਅੱਛਾ ਜੀ।
ਤੇ ਜਿਹੜਾ ਇਹਨਾਂ ਕੋਲੋਂ ਜਿਹੜੇ ਬੰਦੇ ਹੈ, ਅਹ, ਜਿਹਨ- ਜਿਹੜੇ ਲੈ ਕੇ ਗਏ, ਜਿਹਨਾਂ ਨੂੰ ਇਹ ਟਰੇਸ ਹੋਇਆ ਤੇ ਇਹਨਾਂ ਨੇ ਵੀ ਸੇਮ ਹੀ ਫਿਗਰ ਦੱਸੀ ਸੀਗੀ ਹੈਗੀ, ਸੰਤਾਲੀ ਹਜ਼ਾਰ ਰੁਪਏ ਦੱਸੀ ਸੀ।
ਸੰਤਾਲੀ ਹਜ਼ਾਰ ਸੀਗਾ। ਹੋ ਗਿਆ ਬਰਾਮਦ ਜੀ?
ਅਹ ਉਹਦੇ ਚੋਂ ਅਠਾਹਠ ਸੌ ਬਰਾਮਦ ਹੋ ਗਿਆ ਤੇ ਬਾਕੀ ਦੀ ਉਹ ਅਹ, ਕੋਸ਼ਿਸ਼ ਚੱਲ ਰਹੀ ਹੈ। ਤੇ ਕਹਿੰਦਾ ਸੈਂਤੀ ਸੌ ਹੋਰ ਹੋ ਗਿਆ, ਬਾਕੀ ਵੀ ਜਿਹੜਾ ਬਰਾਮਦ ਹੋ ਜਾਊਗਾ, ਉਹ ਉਹ- ਉਹਦਾ ਉਹਦਾ ਚੱਲ ਰਿਹਾ ਹੈਗਾ ਜੀ।
ਸੈਂਤੀ ਸੌ ਇੱਕ ਹੋਰ ਸੈਂਤੀ ਸੌ ਇੱਕ ਹੋਰ।
ਇਹਦੇ ਵਿੱਚ ਫਿਰ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਦੇ ਤੇ ਜੋ ਵੀ ਚਾਹੇ ਸਾਡੀ ਕੋਈ ਟੈਕਨੀਕਲ ਹੈਲਪ ਸੀ ਜਾਂ ਸਾਡੀ ਹਿਊਮਨ ਰਿਸੋਰਸਸ ਸੀ, ਉਹਦੇ ਉੱਤੇ ਅਸੀਂ ਵਰਕਆਊਟ ਕਰਦੇ ਹੋਏ ਜਿਹੜੇ ਆ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਸੀ ਤੇ ਜਿਨ੍ਹਾਂ ਕੋਲੋਂ ਜਿਨ੍ਹਾਂ ਦੇ ਵਿੱਚ ਇੱਕ ਸ਼ਮੀ ਹੰਸ ਸੀਗਾ ਅਹ, ਉਰਫ ਤੋਰੀ, ਸਭ ਤੋਂ ਪਹਿਲਾਂ ਉਹ ਉਹ ਫੜ ਹੋਇਆ ਸੀਗਾ। ਉਹਦੇ ਨਾਲ ਹੀ ਜਿਹੜੇ ਆ ਬਬਰੀਕ ਔਰ ਬੋਬੀ, ਤੇ ਇਹ ਇਹ ਕਾਫਲਾ ਦੇ ਸੀਗੇ ਹੈਗੇ, ਦੋ ਮੁੰਡੇ ਕਾਫਲਾ ਦੇ, ਇੱਕ ਸਫੀਪੁਰ ਦਾ ਸੀਗਾ, ਇਲਾਕੇ ਦੇ ਸੀ ਕਿ ਕਿਉਂਕਿ ਉਹ ਜਿਸ ਤਰ੍ਹਾਂ ਉਸ ਸਮੇਂ ਇਹਨਾਂ ਨੇ ਸਲੀਪਰ ਪਾਏ ਹੋਏ ਸੀ ਤੇ ਜਦੋਂ ਵੀ ਅਹ, ਜਿਹੜੇ ਵੀ ਇੱਕ ਵੱਡਾ ਰੀਜਨ ਸੀਗਾ ਵੀ ਲੋਕਲ ਹੀ ਹੋਣਗੇ, ਅਦਰਵਾਈਜ਼ ਸਰਦੀਆਂ ਦੇ ਵਿੱਚ ਕੋਈ ਸਲੀਪਰ ਪਾ ਕੇ ਦੂਰ ਤਾਂ ਜਾ ਨਹੀਂ ਸਕਦਾ ਹੈਗਾ।
ਕਿੱਥੇ ਦੇ ਸੀਗੇ ਜੀ ਇਹ? ਅੱਛਾ, ਇਲਾਕੇ ਦੇ ਹੀ ਸੀ।
ਇਹ ਅੱਠ ਤਰੀਕ ਦੀ ਰਾਤ ਨੂੰ ਇੱਥੇ ਜਿਹੜਾ ਕਾਦੀਆਂ ਰੋਡ ਜਿਹੜਾ ਹੈਗਾ ਨਾ, ਕਾਲਾ ਸਿੰਘ ਰੋਡ ਹੈਗਾ, ਜਲੰਧਰ ਤੋਂ ਜਾਂਦਾ ਹੈ, ਇੱਥੇ ਪੈਟਰੋਲ ਪੰਪ ਦੇ ਉੱਤੇ ਦੋ ਮੁੰਡਿਆਂ ਨੇ ਜਿਹੜੇ ਕਿ ਪਿਸਟਲ ਉਹਨਾਂ ਦੇ ਕੋਲ ਸੀ, ਇੱਕ ਕੋਲ ਪਿਸਟਲ ਸੀ, ਜਿਨ੍ਹਾਂ ਨੇ ਆਣ ਕੇ ਉਹਦੇ 'ਚ ਜਿਹੜੇ ਦੋ ਪੰਪ ਵਾਲੇ ਪਹਿਲਾਂ ਹੀ ਉਹਨਾਂ ਨੇ ਅੰਦਰ ਵੜ ਕੇ ਕੁੰਡਾ ਲਾ ਲਿਆ ਸੀ ਤੇ ਇੱਕ ਨੂੰ ਨਾਲ ਲੈ ਕੇ ਤੇ ਉਹਦੇ ਚੋਂ ਜਿਹੜਾ ਉਹਨਾਂ ਦੇ ਆਫਿਸ ਦੇ ਵਿੱਚੋਂ ਕੈਸ਼ ਲੁੱਟ ਕੇ ਲੈ ਗਏ ਸੀਗੇ। ਅਹ ਹਾਂਜੀ,
ਕਿੰਨਾ ਸੀਗਾ ਜੀ? ਕਿੰਨਾ ਕੈਸ਼ ਸੀਗਾ?
ਕੈਸ਼ ਦਾ ਡਿਫਰੈਂਟ ਸੀਗਾ ਹੈਗਾ, ਜੋ ਉਹਨਾਂ ਦੇ ਅਹ, ਉਸ ਟਾਈਮ ਜਿਹੜਾ ਉਹ ਫਿਗਰ ਦਿੱਤੀ ਸੀ ਉਹ ਹੋਰ ਸੀ, ਪਰ ਜਿਹੜਾ ਐਕਚੁਅਲੀ ਜਿਹੜਾ ਉਹ ਸੰਤਾਲੀ ਹਜ਼ਾਰ ਰੁਪਏ ਸੀਗਾ।
ਅੱਛਾ ਜੀ, ਮ- ਉਹਨਾਂ ਨੇ ਉਹਨਾਂ ਨੇ ਮੇਰੇ ਖਿਆਲ ਦੋ ਲੱਖ ਲਿਖਾਇਆ ਸੀ।
ਜਿਹੜਾ ਹਾਂ, ਉਹਨਾਂ ਨੇ ਲਿਖਾਇਆ ਸੀ, ਬਟ ਜੋ ਉਸ ਤੋਂ ਬਾਅਦ ਮੈਨੇਜਰ ਨੇ ਵੀ ਜਿਹੜਾ ਉਹ 'ਚ ਇੱਕ ਸਪਸ਼ਟੀਕਰਨ ਦਿੱਤਾ ਹੈ, ਉਹਨੇ ਸੰਤਾਲੀ ਹੀ ਕਿਹਾ ਸੀਗਾ।
ਅੱਛਾ ਜੀ।
ਤੇ ਜਿਹੜਾ ਇਹਨਾਂ ਕੋਲੋਂ ਜਿਹੜੇ ਬੰਦੇ ਹੈ, ਅਹ, ਜਿਹਨ- ਜਿਹੜੇ ਲੈ ਕੇ ਗਏ, ਜਿਹਨਾਂ ਨੂੰ ਇਹ ਟਰੇਸ ਹੋਇਆ ਤੇ ਇਹਨਾਂ ਨੇ ਵੀ ਸੇਮ ਹੀ ਫਿਗਰ ਦੱਸੀ ਸੀਗੀ ਹੈਗੀ, ਸੰਤਾਲੀ ਹਜ਼ਾਰ ਰੁਪਏ ਦੱਸੀ ਸੀ।
ਸੰਤਾਲੀ ਹਜ਼ਾਰ ਸੀਗਾ। ਹੋ ਗਿਆ ਬਰਾਮਦ ਜੀ?
ਅਹ ਉਹਦੇ ਚੋਂ ਅਠਾਹਠ ਸੌ ਬਰਾਮਦ ਹੋ ਗਿਆ ਤੇ ਬਾਕੀ ਦੀ ਉਹ ਅਹ, ਕੋਸ਼ਿਸ਼ ਚੱਲ ਰਹੀ ਹੈ। ਤੇ ਕਹਿੰਦਾ ਸੈਂਤੀ ਸੌ ਹੋਰ ਹੋ ਗਿਆ, ਬਾਕੀ ਵੀ ਜਿਹੜਾ ਬਰਾਮਦ ਹੋ ਜਾਊਗਾ, ਉਹ ਉਹ- ਉਹਦਾ ਉਹਦਾ ਚੱਲ ਰਿਹਾ ਹੈਗਾ ਜੀ।
ਸੈਂਤੀ ਸੌ ਇੱਕ ਹੋਰ। ਸੈਂਤੀ ਸੌ ਇੱਕ ਹੋਰ।
ਇਹਦੇ ਵਿੱਚ ਫਿਰ ਅਸੀਂ ਮੁਕੱਦਮਾ ਦਰਜ ਕਰਕੇ ਤੇ ਇਹਦੇ ਤੇ ਜੋ ਵੀ ਚਾਹੇ ਸਾਡੀ ਕੋਈ ਟੈਕਨੀਕਲ ਹੈਲਪ ਸੀ ਜਾਂ ਸਾਡੀ ਹਿਊਮਨ ਰਿਸੋਰਸਸ ਸੀ, ਉਹਦੇ ਉੱਤੇ ਅਸੀਂ ਵਰਕਆਊਟ ਕਰਦੇ ਹੋਏ ਜਿਹੜੇ ਆ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਸੀ ਤੇ ਜਿਨ੍ਹਾਂ ਕੋਲੋਂ ਜਿਨ੍ਹਾਂ ਦੇ ਵਿੱਚ ਇੱਕ ਸ਼ਮੀ ਹੰਸ ਸੀਗਾ ਅਹ, ਉਰਫ ਤੋਰੀ, ਸਭ ਤੋਂ ਪਹਿਲਾਂ ਉਹ ਉਹ ਫੜ ਹੋਇਆ ਸੀਗਾ। ਉਹਦੇ ਨਾਲ ਹੀ ਜਿਹੜੇ ਆ ਬਬਰੀਕ ਔਰ ਬੋਬੀ, ਤੇ ਇਹ ਇਹ ਕਾਫਲਾ ਦੇ ਸੀਗੇ ਹੈਗੇ, ਦੋ ਮੁੰਡੇ ਕਾਫਲਾ ਦੇ, ਇੱਕ ਸਫੀਪੁਰ ਦਾ ਸੀਗਾ।
ਕਿੱਥੇ ਦੇ ਸੀਗੇ ਜੀ ਇਹ?
ਅੱਛਾ, ਇਲਾਕੇ ਦੇ ਹੀ ਸੀ।
ਇਲਾਕੇ ਦੇ ਸੀ ਕਿ ਕਿਉਂਕਿ ਉਹ ਜਿਸ ਤਰ੍ਹਾਂ ਉਸ ਟਾਈਮ ਇਹਨਾਂ ਨੇ ਸਲੀਪਰ ਪਾਏ ਹੋਏ ਸੀ ਤੇ ਜਦੋਂ ਵੀ ਅਹ, ਜਿਹੜੇ ਵੀ ਇੱਕ ਵੱਡਾ ਰੀਜਨ ਸੀਗਾ ਵੀ ਲੋਕਲ ਹੀ ਹੋਣਗੇ, ਅਦਰਵਾਈਜ਼ ਸਰਦੀਆਂ ਦੇ ਵਿੱਚ ਕੋਈ ਸਲੀਪਰ ਪਾ ਕੇ ਦੂਰ ਤਾਂ ਜਾ ਨਹੀਂ ਸਕਦਾ ਹੈਗਾ।